ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਤੇ ਅੱਜ ਮੈਂ ਪਲਾਜੋ ਦੀ ਕਟਿੰਗ ਕਰਾਂਗੀ, ਪੈਂਟ ਪਲਾਜੋ ਦੀ ਕਟਿੰਗ। ਥੋੜਾ ਜਿਹਾ ਆਪਾਂ ਇਹ ਲੂਜ ਵੀ ਰੱਖਣਾ, ਜ਼ਿਆਦਾ ਟਾਈਟ ਨਹੀਂ ਰੱਖਣਾ। ਜਿਵੇਂ ਆਪਾਂ ਨੂੰ ਕਸਟਮਰ ਨੇ ਕਿਹਾ ਉਸੇ ਹਿਸਾਬ ਨਾਲ ਆਪਾਂ ਰੱਖਾਂਗੇ, ਨਾ ਤਾਂ ਜ਼ਿਆਦਾ ਲੂਜ ਰੱਖਣਾ ਤੇ ਨਾ ਹੀ ਜ਼ਿਆਦਾ ਜਿਹੜਾ ਆਪਾਂ ਇਹ ਮਤਲਬ ਟਾਈਟ ਰੱਖਣਾ। ਇਸ ਲਈ ਪੈਂਟ ਪਲਾਜੋ ਬਣਾਵਾਂਗੇ, ਬਸ ਥੋੜਾ ਜਿਹਾ ਲੂਜ ਰੱਖਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕੱਪੜਾ ਵਿਛਾ ਲੈਣਾ, ਦੇਖੋ ਦੋ ਤਹਿਆਂ ਕਰ ਲੈਣੀਆਂ ਕੱਪੜੇ ਦੀਆਂ, ਠੀਕ ਹੈ। ਖੁੱਲਾ ਪਾਸਾ ਜਿਹੜਾ ਆਪਣੇ ਵੱਲ ਰੱਖਣਾ। ਉਸ ਤੋਂ ਬਾਅਦ ਨੀਚੇ ਤੋਂ ਆਪਾਂ 2 ਇੰਚ ਛੱਡ ਕੇ ਇਸ ਤਰ੍ਹਾਂ, ਜੇ ਨੀਚੇ ਕੱਪੜਾ ਵੱਧ ਘੱਟ ਹੈ ਤਾਂ ਆਪਾਂ ਉਹਨੂੰ ਇੱਕੋ ਜਿਹਾ ਕਰ ਲੈਣਾ ਕੱਟ ਕੇ। ਫਿਰ ਉਸ ਤੋਂ ਬਾਅਦ 2 ਇੰਚ, ਦੇਖੋ ਇਸ ਤਰ੍ਹਾਂ 2 ਇੰਚ 2 ਇੰਚ ਇਸ ਤਰ੍ਹਾਂ ਸਾਰਾ ਇਹ 2 ਇੰਚ ਕਰ ਲੈਣਾ ਆਪਾਂ। ਉਸ ਤੋਂ ਬਾਅਦ ਇੱਕ ਲਾਈਨ ਲਗਾ ਲੈਣੀ ਆਪਾਂ, ਦੇਖੋ ਠੀਕ ਹੈ। ਸਕੇਲ ਨਾਲ ਲਗਾਉਣੀ ਆਪਾਂ, ਇੰਚੀ ਟੇਪ ਨਾਲ ਨਹੀਂ ਲਗਾਉਣੀ। ਜਿਹੜੀ ਇਹ ਲਾਈਨ ਹੈ ਇਸ ਤਰ੍ਹਾਂ ਸਿੱਧੀ ਹੋਣੀ ਚਾਹੀਦੀ ਹੈ। 2 ਇੰਚ ਤੇ ਆਪਾਂ ਇਸ ਤਰ੍ਹਾਂ ਲਾਈਨ ਲਗਾ ਲਈ। ਉਸ ਤੋਂ ਬਾਅਦ ਹੁਣ ਆਪਾਂ ਪਲਾਜੋ ਦੀ ਜਿਹੜੀ ਲੰਬਾਈ ਲਵਾਂਗੇ, ਲੰਬਾਈ ਹੈਗੀ ਇਹਦੀ 37 ਇੰਚ। ਦੇਖੋ 37 ਇੰਚ ਜਿਹੜੀ ਆਪਾਂ ਲੰਬਾਈ ਰੱਖਣੀ ਹੈ। ਜਿਹੜੀ ਇੱਧਰ ਕੰਨੀ ਆਊਗੀ, ਜਾਂ ਤਾਂ ਤੁਸੀਂ ਇਹਨੂੰ ਪਹਿਲਾਂ ਕੱਟ ਦੇਣਾ ਜਾਂ ਇਹ ਕੰਨੀ ਛੱਡ ਕੇ ਫੇਰ ਆਪਾਂ ਇਸ ਤਰ੍ਹਾਂ ਦੇਖੋ 37 ਇੰਚ ਲੰਬਾਈ, ਠੀਕ ਹੈ। 37 ਇੰਚ ਲੰਬਾਈ ਹੈ ਤਾਂ 37 ਇੰਚ ਲੰਬਾਈ ਆਪਾਂ ਕਰ ਲੈਣੀ ਹੈ। ਜਿਹੜਾ ਆਸਣ ਹੈਗਾ, ਮਤਲਬ ਹਿੱਪ ਹੈਗੀ ਆ, ਉਸ ਹਿਸਾਬ ਨਾਲ ਆਪਾਂ ਪਲਾਜੋ ਦੀ ਕਟਿੰਗ ਕਰਾਂਗੇ, ਕਮਰ ਦੇ ਹਿਸਾਬ ਨਾਲ ਜਿਹੜੀ ਕਟਿੰਗ ਨਹੀਂ ਕਰਨੀ। 15 ਇੰਚ ਹੈ, ਠੀਕ ਹੈ। 13 ਇੰਚ ਹੈਗੀ ਆ ਉਹਨਾਂ ਦੀ ਕਮਰ ਹਿੱਪ, ਤੇ 2 ਇੰਚ ਆਪਾਂ ਜਿਹੜਾ ਵਿੱਚ ਐਡ ਕਰਨਾ, ਤਾਂ 15 ਇੰਚ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲੈਣੀ, ਠੀਕ ਹੈ, ਕੰਨੀ ਛੱਡ ਕੇ। ਨਿਸ਼ਾਨੀਆਂ ਜਿਹੜੀਆਂ ਆਪਾਂ ਇਸ ਤਰ੍ਹਾਂ ਲਾਈਨਾਂ ਫੱਟੇ ਨਾਲ ਹੀ ਲਗਾਉਣੀਆਂ, ਇੰਚੀ ਟੇਪ ਨਾਲ ਨਹੀਂ ਲਗਾਉਣੀਆਂ, ਕਿਉਂਕਿ ਜਿਹੜੀਆਂ ਇਹ ਲਾਈਨਾਂ ਸਿੱਧੀਆਂ ਹੋਣੀਆਂ ਚਾਹੀਦੀਆਂ, ਠੀਕ ਹੈ। ਇਸ ਤਰ੍ਹਾਂ ਦੇਖੋ, ਠੀਕ ਹੈ, 15 ਇੰਚ ਤੇ ਲਗਾ ਲਈ ਆਪਾਂ। ਆਸਣ ਜਿਹੜਾ ਹੈਗਾ ਉਹਨਾਂ ਦਾ ਉਸ ਤੋਂ ਬਾਅਦ 13 ਇੰਚ ਆ, ਦੇਖੋ 13 ਇੰਚ ਆ ਜਿਹੜਾ ਆਪਾਂ ਆਸਣ ਦੀ ਇਸ ਤਰ੍ਹਾਂ ਲਾਈਨ ਲਗਾ ਲਈ। ਇਧਰੋਂ ਵੀ ਆਪਾਂ ਦੇਖਣਾ 15 ਇੰਚ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਇੱਥੇ ਵੀ ਆਪਾਂ ਲਾਈਨ ਲਗਾ ਲੈਣੀ ਹੈ ਤੇ ਇਸ ਤਰ੍ਹਾਂ ਇੱਕ ਬਾਕਸ ਬਣਾ ਲੈਣਾ। ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ 2 ਇੰਚ ਦੀ ਜਿਹੜੀ ਇੱਥੇ 2 ਇੰਚ ਇੱਥੇ ਵਧਾਵਾਂਗੇ, 15 ਇੰਚ ਸੌਰੀ 13 ਇੰਚ ਆਸਣ ਰੱਖ ਕੇ 15 2 ਇੰਚ ਆਪਾਂ ਇੱਧਰ ਨੂੰ ਵਧਾਵਾਂਗੇ, 13 ਫਿਰ 2 ਇੰਚ ਇੱਧਰ ਨੂੰ, ਫਿਰ ਇੱਥੇ ਆਪਾਂ ਹਲਕੀ ਜਿਹੀ ਕਾਟ ਪਾਵਾਂਗੇ ਇਸ ਤਰ੍ਹਾਂ, ਜ਼ਿਆਦਾ ਗਲਾਈ ਨਹੀਂ ਦੇਣੀ, ਠੀਕ ਹੈ।
ਜਦੋਂ ਆਪਾਂ ਲੰਬਾਈ ਜਿਹੜੀ ਇਹਦੀ ਇਸ ਤਰ੍ਹਾਂ ਕੀਤੀ 37 ਇੰਚ, 2 ਇੰਚ ਆਪਾਂ ਉੱਪਰ ਰੱਖਣਾ, 2 ਜਾਂ 2.5 ਇੰਚ ਦੇਖੋ, ਕਿਉਂਕਿ ਨੇਫੇ ਵਿੱਚ ਫੋਲਡ ਹੋਊਗਾ, ਠੀਕ ਹੈ। ਇੱਥੇ ਵੀ ਆਪਾਂ ਲਾਈਨ ਇਸ ਤਰ੍ਹਾਂ ਲਗਾ ਲੈਣੀ ਹੈ ਫੱਟੇ ਨਾਲ। ਉਸ ਤੋਂ ਬਾਅਦ ਆ ਜਾਓ ਨੀਚੇ ਇੱਥੇ ਮੋਹਰੀ ਤੇ, ਠੀਕ ਹੈ, ਪਹੁੰਚੇ ਤੇ। ਤਾਂ ਉੱਪਰੋਂ ਜਿੰਨਾ ਇੰਚ ਹੈਗਾ ਦੇਖੋ ਆਪਣਾ ਉੱਪਰੋਂ 15, ਤਾਂ ਨੀਚੇ ਤੋਂ ਵੀ ਇਸ ਤਰ੍ਹਾਂ 15 ਰੱਖ ਲੈਣਾ ਪਹਿਲਾਂ ਆਪਾਂ, ਠੀਕ ਹੈ, 15 ਇੰਚ। 15 ਦਾ ਅੱਧ ਮੁੜ ਕੇ ਜਿਹੜਾ ਆਪਾਂ ਬਾਅਦ ਚ ਕਰ ਲੈਣਾ ਇੱਥੇ 7.5। ਤੁਸੀਂ ਚਾਹੋ ਤਾਂ ਇੱਥੇ ਲਾਈਨ ਵੀ ਲਗਾ ਸਕਦੇ ਹੋ। 7.5 ਹੋ ਗਿਆ। ਹੁਣ ਜਿਹੜਾ ਇਹਨਾਂ ਦਾ ਪਹੁੰਚ ਆ ਉਹ 7 ਇੰਚ ਹੈ, ਠੀਕ ਹੈ। ਤਾਂ ਜਿਹੜੀ ਆਪਾਂ ਲਾਈਨ ਲਗਾਈ ਆ 3.5 ਇਧਰੋਂ ਰੱਖਾਂਗੇ ਤੇ 3.5 ਇਧਰੋਂ, ਇਸ ਤਰ੍ਹਾਂ 7 ਇੰਚ ਜਿਹੜਾ ਇਹ ਪਹੁੰਚਾ ਹੋ ਗਿਆ। ਉਸ ਤੋਂ ਬਾਅਦ ਆਪਾਂ ਗਲਾਈ ਦੇਣੀ ਹੈ। ਦੇਖੋ ਗਲਾਈ ਆਪਾਂ ਇਸ ਤਰ੍ਹਾਂ ਦੇਣੀ ਹੈ, ਜਿਹੜੀ ਆਪਣੀ ਇਹ ਪੌਂਚੇ ਦੀ ਨਿਸ਼ਾਨੀ ਹੈ। ਥੋੜਾ ਜਿਹਾ ਆਪਾਂ ਸਿਲਾਈ ਲਈ ਵੀ ਰੱਖਣਾ, ਤਾਂ ਆਪਾਂ ਇੱਥੇ ਇਸ ਤਰ੍ਹਾਂ ਸਕੇਲ ਨਾਲ ਹੀ ਰੱਖ ਲਵਾਂਗੇ। ਜਿੱਥੇ ਆਪਾਂ ਇਹ ਕਾਟ ਪਾਈ ਹੈ 2 ਇੰਚ ਦੀ, ਇੱਥੋਂ ਆਪਾਂ ਇਹ ਸਕੇਲ ਰੱਖਣਾ, ਫਿਰ ਇੱਥੋਂ ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਜਿਹੜੀ ਇਹ ਨਿਸ਼ਾਨੀ ਲਗਾ ਦੇਣੀ ਹੈ, ਠੀਕ ਹੈ, ਇਸ ਤਰ੍ਹਾਂ, ਠੀਕ ਹੈ। ਫਿਰ ਇਧਰੋਂ ਜਦੋਂ ਨਿਸ਼ਾਨੀ ਲਗਾਉਣੀ ਆਪਾਂ, ਤਾਂ ਆਪਾਂ ਉੱਪਰੋਂ ਇਸ ਤਰ੍ਹਾਂ ਸਕੇਲ ਰੱਖਣਾ, ਕਿਉਂਕਿ ਥੋੜੀ ਜਿਹੀ ਆਪਾਂ ਗਲਾਈ ਦੇਣੀ ਹੈ ਇੱਥੇ ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ ਆਸਨ ਤੋਂ ਥੋੜੀ ਜਿਹੀ ਥੱਲੇ। ਫਿਰ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਕੇਲ ਨੂੰ ਰੱਖ ਲੈਣਾ। ਦੇਖੋ ਜਿਹੜੀ ਇਹ ਪੌਂਚੇ ਦੀ ਨਿਸ਼ਾਨੀ ਹੈ ਇਸ ਦੇ ਨਾਲ ਇਸ ਤਰ੍ਹਾਂ ਇੱਥੋਂ ਤੱਕ ਆਪਣੀ ਗਲਾਈ ਆਈ ਹੈ। ਇਸ ਤੋਂ ਬਾਅਦ ਆਪਾਂ ਇਹ ਨਿਸ਼ਾਨ ਨਾਲ ਜਿਹੜਾ ਇਸ ਤਰ੍ਹਾਂ ਇਹਨੂੰ ਮਿਲਾ ਦੇਣਾ, ਠੀਕ ਹੈ, ਇਸ ਤਰ੍ਹਾਂ। ਹੁਣ ਜਿਹੜਾ ਇੰਨਾ ਕੱਪੜਾ ਆਪਣਾ ਇਹ ਸਿਲਾਈ ਵਿੱਚ ਆ ਜਾਊਗਾ, ਠੀਕ ਹੈ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਤੇ ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਕਰਨ ਲੱਗੇ ਹਾਂ। ਜਿਹੜੀ ਕੰਨੀ ਆਪਾਂ ਇਸ ਤਰ੍ਹਾਂ ਹੁਣ ਕੱਟ ਦੇਣੀ ਹੈ। ਕੰਨੀ ਜਾਂ ਤਾਂ ਆਪਾਂ ਪਹਿਲਾਂ ਹੀ ਉਤਾਰ ਦੇਣੀ ਹੈ ਜਾਂ ਬਾਅਦ ਵਿੱਚ ਇਸ ਤਰ੍ਹਾਂ ਕੱਟ ਦੇਣੀ ਹੈ।
ਜਦੋਂ ਇੱਥੋਂ ਆਪਾਂ ਕਟਾਈ ਕਰਨੀ ਆ ਤਾਂ ਆਪਾਂ ਗਲਾਈ 'ਚ ਨਹੀਂ ਕਰਨੀ, ਠੀਕ ਹੈ। ਹਲਕੀ ਜਿਹੀ ਗਲਾਈ ਦੇਣੀ ਹੈ ਇਸ ਤਰ੍ਹਾਂ, ਜ਼ਿਆਦਾ ਗਲਾਈ ਨਹੀਂ ਦੇਣੀ। ਦੇਖੋ, ਇਹ ਤਾਂ ਹੋ ਗਈ ਫਰੰਟ ਸਾਈਡ। ਹੁਣ ਆਪਾਂ ਬੈਕ ਸਾਈਡ ਕੱਟਾਂਗੇ। ਪਹਿਲਾਂ ਮੈਂ ਕੱਪੜਾ ਵਿਛਾ ਲੈਣੀ ਹੈ, ਠੀਕ ਹੈ। ਦੇਖੋ, ਹੁਣ ਜਦੋਂ ਆਪਾਂ ਬੈਕ ਪਾਰਟ ਜਿਹੜਾ ਕੱਟਣਾ ਤਾਂ ਉਸੇ ਤਰ੍ਹਾਂ ਆਪਾਂ ਕੱਪੜਾ ਇਸ ਤਰ੍ਹਾਂ ਵਿਛਾ ਕੇ ਦੇਖੋ ਖੁੱਲ੍ਹਾ ਪਾਸਾ ਆਪਣੇ ਵੱਲ ਰੱਖ ਲੈਣਾ, ਠੀਕ ਹੈ। ਤੇ ਜਿਹੜਾ ਫਰੰਟ ਜਿਹੜਾ ਆਪਾਂ ਕੱਟਿਆ ਪਹਿਲਾਂ ਫਰੰਟ ਪਾਰਟ, ਇਹਦੇ ਉੱਪਰ ਇਸ ਤਰ੍ਹਾਂ ਵਿਛਾ ਲੈਣਾ, ਮਤਲਬ ਉੱਪਰ ਰੱਖ ਲੈਣਾ, ਠੀਕ ਹੈ। ਉੱਪਰ ਇਸ ਤਰ੍ਹਾਂ ਰੱਖ ਕੇ ਉਸ ਤੋਂ ਬਾਅਦ ਜਿਹੜੀ ਆਪਣੀ ਇਹ ਆਸਣ ਦੀ ਨਿਸ਼ਾਨੀ ਆ, ਇਹ 2 ਇੰਚ ਉੱਪਰ ਨੂੰ ਆਪਾਂ 2 ਜਾਂ 2.5 ਇੰਚ ਉੱਪਰ ਵਧਾ ਦੇਣੀ ਹੈ। ਦੇਖੋ, ਮੈਂ 2 ਇੰਚ ਵਧਾਉਂਗੀ, ਜੇਕਰ ਹਿੱਪ ਕਿਸੇ ਦੀ ਜ਼ਿਆਦਾ ਤੁਸੀਂ 2.5 ਜਾਂ 3 ਇੰਚ ਵੀ ਵਧਾ ਸਕਦੇ ਆ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਤਿਰਛੀ ਹੈ ਜਿਹੜੀ, ਪਹਿਲਾਂ ਇਸ ਤਰ੍ਹਾਂ ਤਿਰਛੀ ਮਿਲਾ ਦੇਣੀ ਹੈ ਇਸ ਤਰ੍ਹਾਂ, ਠੀਕ ਹੈ। ਬਾਅਦ ਵਿੱਚ ਜਦੋਂ ਆਪਾਂ ਇਸ ਨੂੰ ਕੱਟਾਂਗੇ ਤਾਂ ਥੋੜ੍ਹੀ ਜਿਹੀ ਗਲਾਈ ਦੇਵਾਂਗੇ ਇਸ ਤਰ੍ਹਾਂ, ਥੋੜ੍ਹੀ ਜਿਹੀ ਗਲਾਈ 'ਚ ਰੱਖਣੀ ਹੈ ਇਹ। ਜ਼ਿਆਦਾ ਤਿਰਛੀ ਆਪਾਂ ਇਹਨੂੰ ਕੱਟਾਂਗੇ ਤਾਂ ਜਿਹੜਾ ਜਦੋਂ ਆਪਾਂ ਇਹਨੂੰ ਮਤਲਬ ਸਿਉਣ ਮੌਕੇ ਨੇਫੇ 'ਚ ਉਦੋਂ ਪ੍ਰੋਬਲਮ ਆਉਂਦੀ ਹੈ ਆਪਾਂ ਨੂੰ। ਥੋੜ੍ਹੀ ਜਿਹੀ ਗਲਾਈ ਦੇ ਦੇਣੀ ਹੈ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਇੱਥੇ 2 ਇੰਚ ਦੀ ਨਿਸ਼ਾਨੀ ਲਾਵਾਂਗੇ, ਠੀਕ ਹੈ, ਇਸ ਤਰ੍ਹਾਂ 2 ਇੰਚ ਹੀ ਆਪਾਂ ਲਾਵਾਂਗੇ ਇੱਥੋਂ, ਕਿਉਂਕਿ ਜਿਹੜਾ ਬੈਕ ਪਾਰਟ ਹੁੰਦਾ ਹੈ ਆਪਾਂ 2 ਇੰਚ ਵਧਾਉਣਾ ਹੁੰਦਾ ਹੈ ਇਸ ਤਰ੍ਹਾਂ।
2-2 ਇੰਚ ਦੀ ਨਿਸ਼ਾਨੀ ਲਾਵਾਂਗੇ ਆਪਾਂ ਇਸ ਤਰ੍ਹਾਂ। ਨਿਸ਼ਾਨੀ ਇਸ ਤਰ੍ਹਾਂ ਆਪਾਂ ਮਿਲਾ ਲੈਣੀ ਇਸ ਤਰ੍ਹਾਂ। ਹੁਣ ਇੱਥੇ ਆਪਾਂ ਜਿਹੜੀ ਹਲਕੀ ਜਿਹੀ ਗਲਾਈ ਦੇ ਕੇ ਇਸ ਤਰ੍ਹਾਂ ਗਲਾਈ ਦੇਵਾਂਗੇ ਹਲਕੀ, ਠੀਕ ਹੈ, ਜ਼ਿਆਦਾ ਡੂੰਘੀ ਗਲਾਈ ਨਹੀਂ ਕਰਨੀ। ਉਸ ਤੋਂ ਬਾਅਦ ਦੇਖੋ, ਜਦੋਂ ਹੁਣ ਆਪਾਂ ਇੱਥੇ 2-2 ਇੰਚ ਰੱਖਾਂਗੇ ਤਾਂ ਜਿਹੜਾ ਇਹ ਜ਼ਿਆਦਾ ਲੂਜ਼ ਹੋ ਜਾਂਦਾ ਪਲਾਜੋ, ਤਾਂ ਆਪਾਂ ਇੱਥੇ ਇਸ ਤਰ੍ਹਾਂ ਨਿਸ਼ਾਨੀ ਲਾਉਣੀ ਹੈ ਸਕੇਲ ਨਾਲ ਹੀ, ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਤਾਂ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਧਰੋਂ ਆਪਾਂ ਕੋਈ ਨਿਸ਼ਾਨੀ ਨਹੀਂ ਲਾਉਣੀ, ਇਸ ਤਰ੍ਹਾਂ ਫਰੰਟ ਪਾਰਟ ਇਹਦੇ ਨਾਲ ਹੀ ਆਪਾਂ ਇਸ ਤਰ੍ਹਾਂ ਕੱਟ ਦੇਣਾ। ਇਧਰੋਂ ਆਪਾਂ ਕੱਪੜਾ ਵੀ ਜਿਹੜਾ ਵੱਧ ਨਹੀਂ ਰੱਖਣਾ, ਇਸ ਤਰ੍ਹਾਂ ਨਾਲ ਹੀ ਕੱਟ ਦੇਣਾ, ਠੀਕ ਹੈ। ਇਹ ਕੰਨੀ ਸੀ ਇਸ ਲਈ ਜਿਹੜੀ ਮੈਂ ਵਧਾ ਕੇ ਰੱਖੀ ਸੀ। ਉਸ ਤੋਂ ਬਾਅਦ ਹੁਣ ਇੱਥੇ ਆਪਾਂ ਹਲਕੀ ਜਿਹੀ ਗਲਾਈ ਦਿੰਦੇ ਹੋਏ ਇਹਦੀ ਕਟਿੰਗ ਕਰਾਂਗੇ, ਕਿਉਂਕਿ ਜੇਕਰ ਆਪਾਂ ਤਿਰਛੀ ਕਟਾਈ ਕਰਾਂਗੇ ਤਾਂ ਸਿਉਣ 'ਚ ਬਾਅਦ ਵਿੱਚ ਜਿਹੜਾ ਨੇਫਾ ਫੋਲਡ ਕਰਦੇ ਹਾਂ ਜਦੋਂ, ਉਦੋਂ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਇੱਥੇ ਹਲਕੀ ਜਿਹੀ ਗਲਾਈ ਦੇਵਾਂਗੇ ਆਪਾਂ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਹੋ ਗਈ ਪਲਾਜ਼ੋ ਦੀ ਕਟਿੰਗ।
ਇਹ ਆਪਣਾ ਆ ਗਿਆ ਫਰੰਟ ਪੱਲਾ, ਇਹ ਨੀਚੇ ਵਾਲਾ ਬੈਕ ਪੱਲਾ, ਠੀਕ ਹੈ। ਨੈਕਸਟ ਵੀਡੀਓ ਵਿੱਚ ਆਪਾਂ ਇਹਦੀ ਸਿਲਾਈ ਕਿਵੇਂ ਕਰਨੀ ਹੈ ਉਹ ਮੈਂ ਤੁਹਾਨੂੰ ਦੱਸੂੰਗੀ। ਵੀਡੀਓ ਵਧੀਆ ਲੱਗੀ ਹੋਵੇ, ਤੁਹਾਨੂੰ ਵਧੀਆ ਸਮਝ ਲੱਗਿਆ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।